ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਥੀਓ, ਸਭ ਤੋਂ ਪਹਿਲਾਂ ਮੈਂ ਸਰਦਾਰ ਜਰਨੈਲ ਸਿੰਘ ਜੀ, ਰਿਟਾਇਰਡ ਜਿਹੜੇ ਅਸਿਸਟੈਂਟ ਕਮਿਸ਼ਨਰ ਇਨਕਮ ਟੈਕਸ, ਉਹਨਾਂ ਨੇ ਬਹੁਜਨ ਸਮਾਜ ਪਾਰਟੀ ਨੇ ਜੋ ਪੰਜਾਬ ਦੇ ਵਿੱਚ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਦਾ ਅਭਿਆਨ ਸ਼ੁਰੂ ਕੀਤਾ, ਅੰਦੋਲਨ ਸ਼ੁਰੂ ਕੀਤਾ, ਭੈਣਾਂ ਦੇ ਭਰਾ ਬਚਾਉਣ ਦੀ ਮੁਹਿੰਮ ਸ਼ੁਰੂ ਕੀਤੀ, ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਹੈ, ਉਹਨਾਂ ਨੇ ਉਸ ਸਾਰੇ ਪ੍ਰੋਗਰਾਮ ਨੂੰ ਜਾਣਨ ਤੋਂ ਬਾਅਦ ਆਪਣੇ ਸਾਥੀਆਂ ਸਮੇਤ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣਨ ਦਾ ਫੈਸਲਾ ਕੀਤਾ। ਅੱਜ ਵਿਧੀਵਤ ਉਹ ਜੁਆਇਨ ਕੀਤਾ। ਮੈਂ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਉਹਨਾਂ ਦਾ ਬਹੁਜਨ ਸਮਾਜ ਪਾਰਟੀ ਵਿੱਚ ਸ਼ਾਮਲ ਹੋਣ ਤੇ ਉਹਨਾਂ ਦਾ welcome ਕਰਦਾ, ਜੀ ਆਇਆਂ ਕਹਿੰਦਾ, ਕਿਉਂਕਿ ਪੰਜਾਬ ਸੰਭਾਲੋ ਮੁਹਿੰਮ ਦੀ ਜ਼ਰੂਰਤ ਕਿੰਨੀ ਵੱਡੀ ਹੈ ਕਿ ਜਿੱਥੇ ਡਰੱਗ ਮਾਫੀਆ ਦਾ ਖਾਤਮਾ ਕਰਨਾ ਜ਼ਰੂਰੀ ਹੈ, ਉੱਥੇ ਆਪਾਂ ਦੇਖਦੇ ਆ ਕਿ ਕੱਲ ਇਹਨਾਂ ਨੇ ਕਿਸਾਨ ਕੁੱਟੇ ਔਰ ਇੱਕ ਦਿਨ ਪਹਿਲਾਂ ਇਹਨਾਂ ਨੇ ਫੌਜ ਦੇ ਵਿੱਚ ਮੌਜੂਦਾ ਕਰਨਲ ਪਟਿਆਲੇ ਦੇ ਵਿੱਚ ਔਰ ਉਹਦੇ ਬੇਟੇ ਨੂੰ ਇੱਕ ਢਾਬੇ ਤੇ ਬੈਠ ਕੇ ਖਾਣਾ ਖਾਂਦਿਆਂ ਦੀ ਮਾਰਕੁੱਟ ਕੀਤੀ। ਤੋਂ ਇੱਥੋਂ ਪਤਾ ਲੱਗਦਾ ਕਿ ਸਰਕਾਰ ਦੀ ਜਿਹੜੀ ਨੀਅਤ ਔਰ ਨੀਤੀ ਕਿੰਨੀ ਜਾਬਰ ਹੋ ਗਈ ਕਿ ਉਹ ਕਿਸਾਨਾਂ ਦੇ ਅੰਦੋਲਨ ਨੂੰ ਜੇਸੀਬੀ ਨਾਲ ਉਖਾੜਨ ਲੱਗੀ ਕੋਈ ਲੱਜਾ ਸ਼ਰਮ ਨਹੀਂ ਕਰਦੀ। ਉਹ ਇੱਕ ਦੇਸ਼ ਦੀ ਸੇਵਾ ਕਰਨ ਵਾਲੇ, ਸਰਹੱਦਾਂ ਤੇ ਲੜਨ ਵਾਲੇ ਸੈਨਿਕ, ਕਰਨਲ, ਫੌਜੀ ਭਰਾਵਾਂ ਦਾ ਅਪਮਾਨ ਕਰਨ ਲੱਗੇ ਵੀ ਕੋਈ ਲੱਜਾ ਔਰ ਸ਼ਰਮ ਨਹੀਂ ਕਰਦੀ ਔਰ ਉਹ ਦਲਿਤਾਂ ਤੇ ਜ਼ੁਲਮ ਕਰਨ ਲੱਗੇ ਵੀ ਕੋਈ ਸ਼ਰਮ ਨਹੀਂ ਕਰਦੀ। ਤੋ ਐਸੇ ਹਾਲਾਤਾਂ 'ਚ ਪੰਜਾਬ ਜਿਹੜਾ ਧੱਕ ਦਿੱਤਾ ਗਿਆ, ਅੱਜ ਜ਼ਰੂਰਤ ਹੈ ਮੇਰੀ ਸਾਰੇ ਪੰਜਾਬੀਆਂ ਨੂੰ ਮੈਂ ਸੱਦਾ ਦਿੰਦਾ ਕਿ ਆਪਾਂ ਐਸੇ ਜ਼ਬਰ ਦੀ ਨਿੰਦਾ ਵੀ ਕਰਦੇ ਹਾਂ ਜੋ ਕਰਨਲ ਪੁਸ਼ਪਿੰਦਰ ਸਿੰਘ ਜੀ ਔਰ ਉਹਨਾਂ ਦੇ ਬੇਟੇ ਦੇ ਉੱਪਰ ਜੋ ਜ਼ਬਰ ਹੋਇਆ ਪੰਜਾਬ ਸਰਕਾਰ ਦਾ, ਬਹੁਜਨ ਸਮਾਜ ਪਾਰਟੀ ਇਹਦੀ ਕਰੜੇ ਸ਼ਬਦਾਂ 'ਚ ਅਸੀਂ ਨਿਖੇਧੀ ਕਰਦੇ ਆ, ਨਿੰਦਾ ਕਰਦੇ ਆ। ਦੋਸ਼ੀਆਂ ਦੇ ਵਿਰੁੱਧ ਬਣਦੀ ਕਾਨੂੰਨ ਅਨੁਸਾਰ ਕਾਰਵਾਈ ਬਿਨਾਂ ਕਿਸੇ ਦੇਰੀ ਤੋਂ ਇੱਕ ਐਗਜ਼ੈਂਪਲਰੀ ਕਾਰਵਾਈ ਹੋਣੀ ਚਾਹੀਦੀ ਆ, ਤਾਂ ਕਿ ਅੱਗੇ ਨੂੰ ਐਦਾਂ ਦੇਸ਼ ਲਈ ਲੜਨ ਮਰਨ ਵਾਲਿਆਂ ਦੇ ਉੱਪਰ ਕੋਈ ਉਹਨਾਂ ਦਾ ਅਪਮਾਨ ਕਰਨੇ ਦੀ ਹਿੰਮਤ ਨਾ ਕਰ ਸਕੇ, ਕੋਈ ਹਮਲੇ ਦੀ ਜੁਰਅਤ ਨਾ ਕਰ ਸਕੇ। ਸੋ ਮੈਂ ਫਿਰ ਇੱਕ ਵਾਰ ਪੰਜਾਬੀਆਂ ਨੂੰ ਸੱਦਾ ਦਿੰਦਾ ਕਿ ਆਓ ਪੰਜਾਬ ਨੂੰ ਹਰ ਕਿਸਮ ਦੇ ਕ੍ਰਾਈਸਿਸ ਚੋਂ ਉਭਾਰਨੇ ਲਈ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੀਏ ਔਰ ਇੱਕ ਨਵਾਂ ਪੰਜਾਬ ਔਰ ਇੱਕ ਨਵਾਂ ਬਦਲ ਬੀਐਸਪੀ ਦੇ ਰਾਹੀਂ ਤਿਆਰ ਕਰੀਏ। ਧੰਨਵਾਦ। ਜੈ ਭੀਮ, ਜੈ ਭਾਰਤ।
ਕਰੀਮਪੁਰੀ ਸਾਹਿਬ।